ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਆਪਾਂ ਤੁਹਾਨੂੰ ਇੱਕ ਕੰਮ ਦੀ ਚੀਜ਼ ਦਿਖਾਵਾਂਗੇ ਜੇ ਕਿ ਤੁਹਾਡੇ ਬਹੁਤ ਕੰਮ ਆ ਸਕਦੀ ਹੈ, ਤੁਹਾਡੇ ਬਹੁਤ ਕੰਮ ਆਉਣ ਵਾਲੀ ਹੈ। ਜੋ ਗਰਮੀਆਂ ਦੇ ਵਿੱਚ ਤੁਸੀਂ ਕਿਸੇ ਇਕੱਠ ਵਾਲੀ ਜਗ੍ਹਾ ਤੇ ਔਖੇ ਹੁੰਦੇ ਹੋ, ਪਾਣੀ ਠੰਡੇ ਪਾਣੀ ਦੀ ਤਕਲੀਫ ਹੁੰਦੀ ਹੈ, ਉਹ ਤੁਹਾਡੀ ਤਕਲੀਫ ਇਹ ਵੀਡੀਉ ਦੇਖ ਕੇ ਦੂਰ ਹੋ ਜੂਗੀ। ਨਾਲੇ ਬਹੁਤ ਘੱਟ ਹੀ ਖਰਚੇ ਵਿੱਚ ਇਹ ਤਿਆਰ ਹੋਣ ਵਾਲਾ ਯੰਤਰ ਹੈ ਕਿ ਇਸ ਯੰਤਰ ਨੂੰ ਤਿਆਰ ਕਰਕੇ ਤੁਸੀਂ ਕਿਸੇ ਵੀ ਮੰਦਰ, ਗੁਰਦੁਆਰਾ ਸਾਹਿਬ ਜਾਂ ਕਿਸੇ ਵੀ ਮਸਜਿਦ ਦੇ ਵਿੱਚ ਜਾਂ ਜਿੱਥੇ ਵੀ ਤੁਹਾਡੇ ਪਿੰਡ ਦੇ ਵਿੱਚ ਇਕੱਠ ਹੁੰਦਾ, ਸੱਥ ਦੇ ਵਿੱਚ ਲਗਾ ਸਕਦੇ ਹੋ। ਕਿਸੇ ਵੀ ਸੱਥ ਦੇ ਵਿੱਚ ਜਿੱਥੇ ਵੀਹ ਤੀਹ ਬੰਦੇ ਬੈਠਦੇ ਤੇ ਪਾਣੀ ਦੀ ਦਿੱਕਤ ਆਉਂਦੀ ਆ। ਦੋਸਤੋ, ਇਸ ਵੀਡੀਉ ਨੂੰ ਸ਼ੁਰੂ ਤੋਂ ਲੈ ਕੇ ਲਾਸਟ ਤੱਕ ਦੇਖਿਓ, ਤਾਂ ਵੀ ਤੁਸੀਂ ਆਪਣੇ ਇਸ ਆਈਟਮ ਨੂੰ ਆਪਣੇ ਘਰ ਤਿਆਰ ਕਰ ਸਕਦੇ ਹੋ, ਜੇਕਰ ਤੁਸੀਂ ਵੀਡੀਉ ਨੂੰ ਸ਼ੁਰੂ ਤੋਂ ਲੈ ਕੇ ਲਾਸਟ ਤੱਕ ਦੇਖੋਗੇ ਤੇ ਨਾਲ ਹੀ ਆਪਣੇ ਲੱਖਾਂ ਰੁਪਏ ਬਚਾ ਸਕਦੇ ਹੋ। ਤੇ ਇਹ ਹੈ ਜੀ water Chiller. ਤੁਹਾਨੂੰ ਪਹਿਲਾਂ ਦੱਸ ਦਈਏ ਵੀ ਇਹ water Chiller ਤਿਆਰ ਕੀਤਾ ਗਿਆ, ਜਿਸ ਦੇ ਵਿੱਚ ਇੱਕ ਹਜ਼ਾਰ ਲੀਟਰ ਦੀ ਟੈਂਕੀ ਲਗਾਈ ਗਈ ਹੈ। ਤੁਸੀਂ ਇਹ ਦੇਖ ਰਹੇ ਹੋ, ਇੱਕ ਹਜ਼ਾਰ ਲੀਟਰ ਦੀ ਟੈਂਕੀ ਹੈ। ਉਸ ਦੇ ਵਿੱਚ ਕਾਪਰ ਦੀ ਪਾਈਪ ਦੇ ਨਾਲ ਥ੍ਰੀ ਐਟ ਜੋ ਏਸੀਆਂ ਵਾਲੀ ਵਰਤੀ ਜਾਂਦੀ ਹੈ, ਉਸ ਦੇ ਨਾਲ ਉਸ ਨੂੰ ਕਵਰ ਕੀਤਾ ਗਿਆ, ਇੱਕ ਲੇਡ ਬਣਾ ਕੇ ਉਸ ਦੇ ਉੱਪਰ, ਤਾਂ ਜੋ ਜੋ ਆਰ ਬਾਈ ਗੈਸ ਇਸ ਟੈਂਕੀ ਦੇ ਵਿੱਚ ਦੀ ਘੁੰਮੂਗੀ, ਤਾਂ ਜੋ ਪਾਣੀ ਠੰਡਾ ਹੋ ਸਕੇ। ਇਹ ਪਾਣੀ ਠੰਡਾ ਕਰਨ ਵਾਲਾ ਸਿਸਟਮ ਬਣਾਇਆ ਗਿਆ ਤੇ ਇਸ ਦੇ ਲਈ ਚਾਰ ਪੰਜ ਚੀਜ਼ਾਂ ਦੀ ਜ਼ਰੂਰਤ ਹੈ ਜੋ ਕਿ ਮੇਨ ਮੇਨ ਨੇ। ਸਭ ਤੋਂ ਪਹਿਲਾਂ ਚਾਹੀਦਾ ਇਸ ਦੇ ਨੀਚੇ ਫਰੇਮ ਲੱਗਿਆ ਹੋਣਾ ਚਾਹੀਦਾ, ਇੱਕ ਜ਼ਰੂਰੀ ਹੈ, ਆਊਟਡੋਰ ਜ਼ਰੂਰੀ ਹੈ ਤੇ ਇੱਕ ਹਜ਼ਾਰ ਲੀਟਰ ਦੀ ਜਾਂ ਪੰਦਰਾਂ ਸੌ ਦੀ, ਜਿੰਨੇ ਵੀ ਤੁਸੀਂ ਆਪਣੇ ਏਰੀਏ ਦੇ ਹਿਸਾਬ ਨਾਲ ਟੈਂਕੀ ਲੈਣੀ ਉਹ ਲੈ ਸਕਦੇ ਹੋ ਤੇ ਉਹ ਹੋਣੀ ਜ਼ਰੂਰੀ ਹੈ। ਤੇ ਨਾਲ ਹੀ ਇੱਕ ਲੋਹੇ ਦਾ ਡਰਮ, ਲੋਹੇ ਦਾ ਡਰਮ ਉਹਦੀ ਸੇਫਟੀ ਲਈ ਜ਼ਰੂਰੀ ਹੈ ਤਾਂ ਜੋ ਉਸ ਦੀ ਵੱਖਰੀ ਸੇਫਟੀ ਕੀਤੀ ਜਾ ਸਕੇ। ਇੱਕ ਥ੍ਰੀ ਐਟ ਕਾਪਰ ਦੀ ਪਾਈਪ, ਉਸ ਤੋਂ ਬਾਅਦ ਥਰਮੋ ਸੀਟ ਚਾਹੀਦੀ ਹੈ, ਥਰਮੋਕੋਲ ਸੀਟ ਚਾਹੀਦੀ ਹੈ ਜੋ ਕਿ ਸਾਈਡਾਂ ਤੋਂ ਕਵਰ ਕਰੂਗੀ। ਇਹਨਾਂ ਚਾਰ ਪੰਜ ਚੀਜ਼ਾਂ ਦੇ ਨਾਲ ਆਪਾਂ ਇੱਕ ਘਰ ਦੇ ਵਿੱਚ ਹੀ water Chiller ਤਿਆਰ ਕਰ ਸਕਦੇ ਹਾਂ, ਜਿਸ ਦੇ ਵਿੱਚ ਘੱਟੋ ਘੱਟ ਬਾਰਾਂ ਘੰਟੇ ਬਿਲਕੁਲ ਸੇਮ ਟੂ ਸੇਮ ਪਾਣੀ ਰਹਿੰਦਾ ਗਾ। ਇਹ ਇਸ ਤਰ੍ਹਾਂ ਤਿਆਰ ਹੋ ਗਿਆ ਟੈਂਕੀ ਵਾਲਾ water Chiller. ਤੇ ਆਪਾਂ ਜੇਕਰ ਬਾਜ਼ਾਰੋਂ ਲੈਣਾ ਤਾਂ ਆਪਣੇ ਲੱਖਾਂ ਰੁਪਏ ਲੱਗਦੇ ਆ ਉਸ ਚਿੱਲਰ ਲੈਣ ਵਾਸਤੇ ਜੋ ਆਪਣੇ ਗੁਰਦੁਆਰਿਆਂ ਦੇ ਵਿੱਚ ਲੱਗਿਆ ਹੁੰਦਾ। ਜੇਕਰ ਵੀਡੀਉ ਵਧੀਆ ਲੱਗੀ, ਵੀਡੀਉ ਨੂੰ ਸ਼ੇਅਰ ਕਰਿਓ ਤਾਂ ਜੋ ਕਿਸੇ ਵੀਰ ਵੀਡੀਉ ਨੂੰ ਸ਼ੇਅਰ ਕਰ ਦਿਓ ਵੱਧ ਤੋਂ ਵੱਧ ਦੱਬ ਕੇ, ਤਾਂ ਜੋ ਕਿਸੇ ਵੀ ਜਗ੍ਹਾ ਤੇ ਕਿਸੇ ਨੂੰ ਵੀ water Chiller ਦੀ ਜ਼ਰੂਰਤ ਆ ਤਾਂ ਉਹ ਉਸ ਵੀਡੀਉ ਨੂੰ ਦੇਖ ਕੇ water Chiller ਬਣਾ ਸਕੇ ਤੇ ਆਪਣੇ ਲੱਖਾਂ ਰੁਪਏ ਬਚਾ ਸਕੇ। ਜਿਹੜੇ ਆਪਾਂ ਬਾਜ਼ਾਰਾਂ ਚੋਂ water Chiller ਲਿਆਉਣੇ ਆ ਤਾਂ ਉਹ ਬਹੁਤ ਮਹਿੰਗੇ ਆ, ਉਸ ਤੋਂ ਇਹ ਕਈ ਗੁਣਾ ਚੰਗਾ ਵਾਟਰ।